ਨੂੰ ਜੀ। ਅੱਜ ਆਪਾਂ ਫੇਸ ਪੈਕ ਬਣਾਉਣ ਜਾ ਰਹੇ ਹਾਂ ਜੀ। ਇਹ ਇੱਕ ਚਮਚਾ ਆਪਾਂ ਨੇ ਪਾਇਆ ਬੇਸਣ ਦਾ ਜੀ ਬੜਾ। ਇਹਦੇ ਵਿੱਚ ਆਪਾਂ ਅੱਧਾ ਨਿੰਬੂ ਨਿਚੋੜਾਂਗੇ ਜੀ। ਇੱਕ ਚਮਚਾ ਆਪਾਂ ਇਹ ਬੜਾ ਬੇਸਣ ਦਾ ਪਾਇਆ ਜੀ। ਇੱਕ ਚਮਚਾ ਆਪਾਂ ਪਾ ਰਹੇ ਹਾਂ ਇਹਦੇ ਵਿੱਚ ਨਿੰਬੂ ਦਾ ਅਤੇ ਇੱਕ ਇੱਕ ਚਮਚ ਪਾ ਰਹੇ ਹਾਂ ਆਪਾਂ ਇਹਦੇ ਵਿੱਚ ਦਹੀਂ ਦਾ। ਦਹੀਂ ਉਹ ਹਿਸਾਬ ਨਾਲ ਪਾਉਣਾ ਜਿਵੇਂ ਕਿ ਬੇਸਣ ਆਪਣਾ ਚੰਗੀ ਤਰ੍ਹਾਂ ਆਪਣੇ ਫੇਸ 'ਤੇ ਲਾਉਣ ਵਾਲਾ ਬਣ ਜਾਵੇ। ਇਹਦੇ 'ਚ ਪਾਣੀ ਕੋਈ ਨਹੀਂ ਪਾਉਣਾ ਜੀ। ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਹਨੀ ਜੀ। ਡਾਬਰ ਹਨੀ ਪਾ ਲਓ, ਘਰ ਦਾ ਪਾ ਲਓ ਜੀ। ਇੱਕ ਚਮਚਾ ਆਪਾਂ ਉਹ ਪਾਵਾਂਗੇ ਇਹਦੇ ਵਿੱਚ। ਇੱਕ ਚਮਚਾ ਆਪਾਂ ਇਹ ਪਾਤਾ ਆਪਾਂ ਸ਼ਹਿਦ ਦਾ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਪੈਕ ਨੂੰ ਤਿਆਰ ਕਰ ਲੈਣਾ ਜੀ। ਮੈਂ ਖੁਦ ਆਪਣਾ ਫੇਸ 'ਤੇ ਯੂਜ ਕਰਦੀ ਹਾਂ ਜੀ, ਮੈਂ ਬਿਊਟੀ ਪਾਰਲਰ ਕੋਈ ਨਹੀਂ ਜਾਂਦੀ ਅਤੇ ਅੱਜ ਵੀ ਤੁਹਾਨੂੰ ਮੈਂ ਆਪਣਾ ਲਾ ਕੇ ਦਿਖਾਊਂ। ਬਹੁਤ ਵਧੀਆ ਚੀਜ਼ ਆ ਜੀ, ਦਾਗ ਧੱਬਿਆਂ ਵਾਸਤੇ, ਸਕਿਨ ਨੂੰ ਟਾਈਟ ਕਰਨ ਵਾਸਤੇ, ਚਮਕਾਉਣ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ। ਆਪਾਂ ਉਹਨਾਂ ਕੁ ਇਹਦੇ ਵਿੱਚ ਮਤਲਬ ਸਮਾਨ ਪਾਉਣਾ ਦਹੀਂ ਅਤੇ ਜਿੰਨਾ ਕਿ ਪੇਸਟ ਵਧੀਆ ਬਣ ਜਾਵੇ ਆਪਣੇ ਫੇਸ 'ਤੇ ਲਾਉਣ ਜੋਗਰਾ ਜੀ। ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਆਪਾਂ ਨੇ ਜੀ। ਇਹਨੂੰ ਜੀ ਆਪਾਂ ਦਸ ਮਿੰਟ ਰੱਖਣਾ ਜੀ। ਬਾਹਾਂ 'ਤੇ, ਹੱਥਾਂ 'ਤੇ ਲਾ ਲਓ ਜੀ, ਬਹੁਤ ਵਧੀਆ ਸਕਿਨ ਹੁੰਦੀ ਹੈ ਇਹਦੇ ਨਾਲ ਜੀ, ਚਮਤਕਾਰ ਸਾਫ਼ ਹੋ ਜਾਂਦੀ ਸਕਿਨ ਅਤੇ ਐਨ ਵਧੀਆ ਸਾਫ਼, ਆਪਣੇ ਮੂੰਹ 'ਤੇ ਦਾਗ ਧੱਬੇ ਮਿਟ ਜਾਂਦੇ ਜੀ ਇਹਦੇ ਨਾਲ। ਦਸ ਮਿੰਟ ਲਾ ਕੇ ਜੀ ਇਹਨੂੰ ਠੰਡੇ ਪਾਣੀ ਨਾਲ ਧੋ ਲਓ ਅਤੇ ਜਦ ਆਪਣਾ ਸਕਿਨ ਟਾਈਟ ਹੋਣ ਲੱਗ ਜਾਵੇ, ਫਿਰ ਧੋ ਲਓ ਜੀ ਇਹਨੂੰ। ਬਹੁਤ ਵਧੀਆ ਫੇਸ ਪੈਕ ਆ ਜੀ। ਜੀ ਦੇਸੀ ਨੁਸਖਾ ਜੀ, ਇਹ ਬਹੁਤ ਵਧੀਆ ਨੁਸਖਾ, ਆਪ ਇਸਤੇਮਾਲ ਕਰਕੇ ਦੇਖੋ ਜੀ, ਤੁਹਾਨੂੰ ਪਤਾ ਲੱਗੂਗਾ। Thank you, ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਜੀ।